ਸਤਿ ਸ਼੍ਰੀ ਅਕਾਲ ਦੋਸਤੋ, ਪੰਜਾਬ ਸਰਕਾਰ ਵੱਲੋਂ ਹੁਣ ਥਾਂ ਥਾਂ ਤੇ ਪਿੰਡਾਂ ਦੇ ਵਿੱਚ ਐਂਟਰੀ ਤੇ ਬੋਰਡ ਲਗਾਉਣੇ ਸ਼ੁਰੂ ਕਰ ਦਿੱਤੇ ਗਏ ਨੇ ਕਿ ਮੇਰਾ ਪਿੰਡ ਨਸ਼ਾ ਮੁਕਤ ਹੈ, ਤੇ ਕਿਹਾ ਜਾ ਰਿਹਾ ਕਿ ਯੁੱਧ ਨਸ਼ਿਆਂ ਵਿਰੁੱਧ ਦੀ ਵੱਡੀ ਸਫਲਤਾ ਮਿਲੀ ਹੈ, ਪਰ ਜ਼ਮੀਨੀ ਪੱਧਰ ਕੁਝ ਹੋਰ ਹੀ ਹੈ, ਜਿਸ ਦੇ ਨਾਲ ਸੰਬੰਧਿਤ ਹਰ ਰੋਜ਼ ਕਿੰਨੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ। ਤੇ ਇਸੇ ਤਰ੍ਹਾਂ ਹੀ ਮਾਨਸਾ ਦੇ ਵਿੱਚ ਉਸ ਸਮੇਂ ਪਰਵਿੰਦਰ ਝੋਟਾ ਨੇ ਨਸ਼ਾ ਕਰ ਰਹੇ, ਚਿੱਟਾ ਲਗਾ ਰਹੇ ਇੱਕ ਨੌਜਵਾਨ ਮੁੰਡਾ ਕੁੜੀ ਫੜੇ, ਜਦੋਂ ਪਿੰਡ ਵਾਸੀਆਂ ਨੇ, ਜਦੋਂ ਮੁਹੱਲਾ ਨਿਵਾਸੀਆਂ ਨੇ ਇਹਨਾਂ ਨੂੰ ਆਪੱਤੀਜਨਕ ਸਥਿਤੀ ਦੇ ਵਿੱਚ ਨਸ਼ਾ ਕਰਦੇ ਹੋਏ ਦੇਖਿਆ। ਤਾਂ ਦੱਸ ਦਈਏ ਕਿ ਇਸ ਮੌਕੇ ਤੇ ਪਰਮਿੰਦਰ ਝੋਟੇ ਵੱਲੋਂ ਇਹਨਾਂ ਨੂੰ ਸਮਝਾਇਆ ਵੀ ਗਿਆ ਤੇ ਨਾਲ ਹੀ ਸਰਕਾਰ ਦੇ ਇਹਨਾਂ ਦਾਅਵਿਆਂ ਦੀ ਵੀ ਪੋਲ ਖੋਲ੍ਹੀ ਗਈ, ਜੋ ਕਹਿੰਦੇ ਨੇ ਕਿ ਪੰਜਾਬ ਨਸ਼ਾ ਮੁਕਤ ਹੋ ਗਿਆ ਹੈ। ਕਿਸ ਤਰ੍ਹਾਂ ਪੰਜਾਬੀਆਂ ਦੀਆਂ, ਸਿੱਖਾਂ ਦੀਆਂ ਕੁੜੀਆਂ ਹੁਣ ਨਸ਼ੇ ਕਰ ਰਹੀਆਂ ਨੇ, ਇਹ ਬਹੁਤ ਹੀ ਚਿੰਤਾ ਦੀ ਗੱਲ ਹੈ। ਆਓ ਦੇਖੋ ਪੂਰੀ ਵੀਡੀਓ। ਹੋਰ ਅਪਡੇਟ ਨਾਲ ਅਪ ਟੂ ਡੇਟ ਰਹਿਣ ਦੇ ਲਈ Swag Punjab Tv ਨੂੰ ਸਬਸਕ੍ਰਾਈਬ ਕਰ ਲੈਣਾ।
ਚਲੋ ਤੂੰ ਕਿੱਧਰ ਗਿਆ ਉਹ ਦੂਜਾ?
ਆ ਇੱਧਰ।
ਉਰੇ ਆ ਤੂੰ ਵੀ, ਇੱਥੇ ਕੱਢ, ਕੱਢੋ ਕੱਢੋ। ਤੁਹਾਡੇ ਜਵਾਕ ਨੇ ਭਾਈ ਉਹ ਨਿੱਕੇ ਨਿੱਕੇ, ਤੁਹਾਡੇ ਜਵਾਕਾਂ ਨੂੰ ਕੁੱਟਣਗੇ।
ਬੋਲਣ ਦਾ ਹੱਕ ਬਣਦਾ ਤੁਹਾਡਾ, ਕੋਈ ਅੱਡ ਖੜਾ ਹੁੰਦਾ ਮੋਟਰਸਾਈਕਲ ਕੋਈ।
ਕੁੜੀਏ ਜੇ ਤੁਹਾਡੇ ਦੇ ਨੇ ਪਰਚਾ ਪਵਾਤਾ, ਇਹਨੇ ਕਹਿਤਾ ਮੇਰਾ ਛੇੜਖਾਨੀ ਕਰੀ, ਕੀ ਕਰੋਗੇ? ਮੁੜ ਕੇ ਲੋਕ ਕਹਿੰਦੇ ਨੇ ਅਸੀਂ ਗਾਟਾ ਲਾਹਾਂਗੇ। ਇਕੱਠੇ ਤੁਸੀਂ ਨਸ਼ਾ ਕਰੀ ਜਾਂਦੇ ਉਰੇ, ਇਕੱਠੇ ਆਏ ਹੋ ਨਾ, ਰਹਿਣ ਵਾਲਾ ਆਏ ਹੋ, ਕੱਲ ਨੂੰ ਇਹ ਕਹਿੰਦੇ ਮੈਨੂੰ ਧੱਕੇ ਨਾਲ ਲੈ ਕੇ ਆਇਆ ਹਨਾ। ਦੋ ਹਜ਼ਾਰ ਦਾ ਨਸ਼ਾ ਫਿਰ ਕਰ ਵੀ ਗਏ, ਪੀ ਗਏ ਸਾਰਾ। ਕਿੱਥੇ ਦਿਖਾਓ ਆਪਦਾ ਹੱਥ ਲੋ, ਦਿਖਾ ਦਿਓ ਕਿੱਥੇ, ਨਹੀਂ ਮੈਂ ਪੁਲਿਸ ਦੂੰਗਾ। ਫੜਾ ਦਿਖਾ ਦਿਓ, ਇੱਥੇ ਦਿਖਾ ਦਿਓ ਵੀ ਆਹ ਸੀ, ਅਸੀਂ ਵਗ ਜਾਂਗੇ, ਨਹੀਂ ਪੁਲਿਸ ਬੁਲਾਵਾਂਗੇ ਉਰੇ ਤੁਹਾਨੂੰ ਫੜਾਵਾਂਗੇ। ਕਿਤੇ ਐ ਅਗਲਾ ਕਹੇ ਉਹ ਕਰਦੇ ਨੇ। ਮੈਂ ਤਰੀਕ ਤੇ ਜਾਂਦਾ ਸੀ ਬਈ, ਆਹ ਬਾਈ ਨੇ ਫੋਨ ਕਰਤਾ ਮੈਨੂੰ, ਮੈਂ ਤਰੀਕ ਤੋਂ ਇੰਨੀ ਦੂਰੋਂ ਪੰਜ ਮਿੰਟਾਂ ਚ ਆਇਆ।
ਇਹਦੇ ਘਰੀ ਦੱਸੋ ਨਾ, ਫੇਰ ਹੀ ਪਤਾ ਲੱਗੂ ਇਹਦੇ ਮਾਂ ਪਿਓ ਨੂੰ।
ਪਤਾ ਮੇਰੀ ਫੈਮਿਲੀ ਨੂੰ।
ਚੱਲ ਕੁੜੀਏ ਬੋਲਣਾ ਵਾਲਾ
ਚੁੱਪ ਕਰ ਜਾ।
ਇੱਥੇ ਅੱਜ ਤੋਂ ਬਾਅਦ ਨਸ਼ਾ ਨਹੀਂ ਕਰਨਾ, ਇਹ ਛੱਡਣਾ, ਦਵਾਈ ਦਵਾਉਣੀ, ਦਵਾਈ ਦਵਾ ਦਿੰਦਾ।
ਵੀਰੇ, ਪਰਸੋਂ ਦਾ ਕੰਮ ਤੇ ਜਾਣਾ ਗਾ ਮੈਂ, ਤੁਹਾਨੂੰ ਦਿਖਦੀ ਨਹੀਂ ਹੈਗੀ ਇੱਧਰ ਦਾ, ਮੈਨੂੰ ਪਤਾ ਨਹੀਂ ਚਾਹੀ ਲੈ ਕੇ ਆਇਆ ਸੀ ਜਗ੍ਹਾ ਪਤਾ ਨਹੀਂ ਸੀ।
ਭੈਣੇ ਕਿਤੇ ਹੋਰ ਲੈਣਗੇ ਧੀਏ ਤੈਨੂੰ ਕੱਲ ਨੂੰ ਨਸ਼ਾ ਕਰਨਾ, ਜਦੋਂ ਤੈਨੂੰ ਨਸ਼ੇ ਦੀ ਤੋੜ ਲੱਗੀ ਫੇਰ ਕੀ ਕਰੇਂ? ਕਿੰਨਾ ਚਿਰ ਦੋ ਹਜ਼ਾਰ ਰੁਪਈਆ ਆਪਦੇ ਕੋਲੋਂ ਲਾਈ ਜਾਵੇਂਗੀ?
ਉਹ ਤਾਂ ਤੂੰ ਆਪਦਾ ਇਲਾਜ ਕਰਾ ਲਾ, ਚੱਲ ਗਲਤ ਰਸਤੇ ਪੈ ਗਈ, ਸਹੀ ਰਸਤੇ ਤੁਰ ਪਾ, ਕਿਉਂ ਜ਼ਿੰਦਗੀ
ਮੈਡੀਸਨ ਵੀਰੇ ਜਦੋਂ ਤੋੜ ਲੱਗਦੀ ਬਾਹਰ ਨਹੀਂ ਜਾਂਦੀ, ਮੈਡੀਸਨ ਲੈ ਲੈਂਦੀ ਹਾਂ, ਦਵਾਈ ਹੈਗੀ ਹੈਗੀ ਸਾਡੇ ਘਰੇ,
ਹੈਂ
ਬਰਬਾਦ ਕੀਤੀ ਆ।
ਡਬਲ ਮੈਡੀਸਨ ਲੈ ਕੇ।
ਲੈ ਹੁਣ ਤੈਨੂੰ ਹੁਣ ਮੈਂ ਭਾਈ ਕੁੜੀ ਨੂੰ ਕੀ ਕਹਾਂ, ਸ਼ਰਮ ਵੀ ਕੋਈ ਨਹੀਂ ਵਿਚਾਰੀ। ਤਾਂ ਦੇ ਲੈ ਭਾਈ ਕਿੱਥੇ ਆ, ਦਿਖਾ ਉਹਨੂੰ ਆਪਦਾ ਲੈ ਕੇ ਜਾਓ ਫਿਰ, ਨਹੀਂ ਫਿਰ ਪਹਿਲੇ ਜਦ ਪੁਲਿਸ ਆਜੂ ਫਿਰ ਝਾਕੂਗੇ ਤਾਂ ਹਾਂ ਫਿਰ ਵੜ ਕੇ ਪਰਚਾ ਪਾਉਣਗੇ। ਇਸ ਤਾਂ ਕੁਛ ਨਹੀਂ ਕਹਿੰਦੇ, ਅਸੀਂ ਤਾਂ ਉਹਦੇ ਜਾਵਾਂਗੇ ਹੁਣ ਜਿੱਥੋਂ ਲੈਤਾ। ਕਿਹੜਾ ਘਰ ਨਾਲ ਚੱਲੇਗਾ ਮੇਰੇ ਤੂੰ? ਆ ਖੋਲ ਕੇ ਦਿਖਾ ਦੇ ਆਪਦੇ ਹੱਥ 'ਚ ਕੁੜੀ। ਤੂੰ ਕਿੰਨਾ ਦੀ ਕੁੜੀ ਆ ਵੈਸੇ?
ਕੋਠੀਆਂ ਪਾਈ ਬੈਠੇ
ਛਿੰਬਿਆਂ ਦੀ ਆ ਭਾਈ, ਸਿੱਖ ਮਹਿਰਿਆਂ ਦੀ ਕੁੜੀ ਐ, ਐ ਨਹੀਂ ਵੀ ਪਰਦੇਸੀਆਂ ਦੀ ਹੋ, ਆਪਣੇ ਸਿੱਖਾਂ ਦੀ ਪੰਜਾਬੀਆਂ ਦੀ ਧੀ ਐ। ਤੇ ਦੋ ਹਜ਼ਾਰ ਦਾ ਇਹੀ ਲੈ ਕੇ ਆਈ ਐ ਆਪਦੇ ਰੁਪਈਆਂ ਦਾ। ਆ ਚਿੱਟਾ ਇੰਨਾ ਕਾ ਆ ਇਹਦੇ ਕੋਲੇ ਐ, ਦਿਖਾ ਇੱਕ ਮਿੰਟ, ਤੈਨੂੰ ਦੇ ਦਾਂਗੇ, ਮੈਂ ਰੱਖਦਾ ਨਹੀਂ ਇਹ, ਮੈਂ ਇਹਦਾ ਕੀ ਕਰਨਾ। ਆ ਦੇ ਲੈ ਇੰਨਾ ਦੋ ਹਜ਼ਾਰ ਦਾ, ਹੋਰ ਕਿੰਨਾ ਦਿੱਤਾ ਸੀ ਤੁਹਾਨੂੰ?
ਪੀਤਾ ਸੀ? ਇਹ ਪੀਣ ਲੱਗਦਾ ਹੀ ਸੀਗੇ। ਕਿੰਨਾ ਪੀ ਗਏ?
ਲੱਗਦੇ ਸੀ।
ਪੀਤਾ ਨਹੀਂ ਹੈ।
ਜਮਾ ਹੀ ਲਾਇਆ। ਦੇਖੋ ਭਾਈ, ਤੁਸੀਂ ਉਹ ਆਮਲੀ ਨਸ਼ੇੜੀ, ਮੈਂ ਤੁਹਾਡੇ ਨਾਂ ਤੁਹਾਨੂੰ ਕੁੱਟਾਂ ਨਾ ਮਾਰਾਂ। ਗੱਲ ਕਰ, ਮੈਨੂੰ ਆ ਕੁੜੀ ਦਾ ਦੁੱਖਾਂ ਦਾ ਮੇਰਾ ਜੀ ਕਰਦਾ ਤੁਹਾਡਾ ਗਲ ਵੜਦਾ। ਭੱਠਾ ਬਸਤੀ ਚੋਂ ਲੈ ਕੇ ਆਏ ਨੇ ਇਹ, ਜਿੱਥੇ ਐਸਐਸਪੀ ਕੱਲ ਪਰਸੋਂ ਗੇੜਾ ਮਾਰ ਕੇ ਆਇਆਗਾ।
ਸਾਰੀ ਵੇਚ ਰਿਹਾ ਸੀ।
ਆ ਆ ਸਾਹਮਣੇ ਮੈਂ ਇਹਨਾਂ ਨੂੰ ਜਾਣਦਾ ਨਹੀਂ, ਉਲਟਾ ਇਹਨਾਂ ਨੂੰ ਕਹਿੰਦੀ ਵੀ ਮੈਂ ਝੋਟੇ ਕੀ ਗਵਾਂਢਣਾ। ਮੈਂ ਕਿਹਾ ਯਾਰ ਮੇਰਾ ਕੋਈ ਗਵਾਂਢੀ ਹੈ, ਮੇਰੀ ਚਾਹੇ ਕੋਈ ਧੀ ਵੀ ਹੋਵੇ, ਉੱਥੇ ਰਹਿੰਦੀ ਉਹ ਵਿਚਾਰੀ ਕਿਸੇ ਦੀ।
ਮੈਂ ਕਿਹੜਾ ਕਿਹਾ ਸੀ?
ਕੋਈ ਗੱਲ ਨਹੀਂ ਪੁੱਤ, ਤੂੰ ਕਹਿਤਾ ਤਾਂ ਵੀ ਕੋਈ ਚੱਕਰ ਨਹੀਂ। ਗੱਲ ਕਰ, ਆਹ ਚੀਜ਼ ਤਾਂ ਮਾੜੀ ਹੈ। ਆ ਫੋਨ ਲਾਓ ਯਾਰ ਸੌ ਨੰਬਰ ਤੇ ਬਾਈ, ਉਹ ਫੜਾਂਗੇ ਤੁਹਾਡਾ। ਇਹਨਾਂ ਦੇ ਪਰਚਾ, ਇਹਨਾਂ ਤੇ ਕੋਈ ਪਰਚਾ ਨਹੀਂ ਪੈਣ ਦਿੰਦਾ। ਉਹ ਫੜਾਓ ਜਦੋਂ ਲੈ ਕੇ ਆਏ ਹੋ। ਮੁਲਾਜ਼ਮਾਂ ਨੂੰ ਬੇਨਤੀ ਹੈ, ਛੇ ਤੋਂ ਛੇ ਉਰੇ ਪਹੁੰਚੋ। ਫੋਨ ਲਾਏ, ਆਹ ਨੰਬਰ ਲਾਈ ਲਾ ਬਾਬਾ। ਤੁਸੀਂ ਕਿਉਂ ਪੀ, ਕਿੰਨਾ ਤੈਨੂੰ ਕਿੰਨਾ ਚਿਰ ਹੋ ਗਿਆ ਪੀਂਦੇ ਨੂੰ ਪੁੱਤ? ਸਹੀ ਸੀ ਦੱਸਦੀ, ਝੂਠ ਨਾ ਮਾਰੀ ਫਰੋਚਾ। ਤੁਹਾਡੇ ਤੇ ਕੋਈ ਪਰਚਾ ਨਹੀਂ ਹੁੰਦਾ।
ਦੋ ਮਹੀਨੇ।
ਝੂਠ ਮਾਰਦਾ ਹੈ, ਕਹਿੰਦਾ ਮੈਂ ਤਾਂ ਬਾਹਰ ਖੜਾ ਸੀ, ਇਹ ਕਹਿੰਦੀ ਆਈ ਤੇਰੇ ਮਾਰੀ ਆ।
ਇੱਥੇ ਖੜਾ ਸੀਗਾ ਵੀਰੇ ਮੈਂ।
ਤੁਹਾਡੇ ਹੁਣ ਮੈਂ ਮਾਰਾਂ ਵੀ ਕੀ ਯਾਰ, ਆਮਲੀਆਂ ਦੇ ਯਾਰ, ਨਸ਼ਾ ਕਰਦੇ ਹੋ ਤੁਸੀਂ, ਤੁਸੀਂ ਬਿਮਾਰੀਆਂ ਲਾਉਂਗੇ ਗਾਹਾਂ ਗਾਹਾਂ। ਤੁਹਾਨੂੰ ਉਹ ਜਵਾਕ ਨੇ ਦੇਖ ਲਿਆ ਕਿਸੇ ਨੇ, ਇਹਨਾਂ ਨੇ ਉਹ ਲੱਗ ਜੂਗਾ ਤੁਹਾਨੂੰ। ਤੂੰ ਕੀ ਤੇਰਾ ਪਿਓ ਕੰਮ ਕਰਦਾ ਹੈ? ਹੈਂ? ਹੁਣ ਭਾਈ ਮੈਂ ਤੁਹਾਨੂੰ ਜੇ ਛੱਡਦਾ ਹੈ, ਹੁਣ ਮੈਂ ਤੁਹਾਨੂੰ ਕਿਹਾ ਪੱਤਰਕਾਰ ਬੁਲਾ ਕੇ ਉਹਨਾਂ ਦੇ ਹਵਾਲੇ ਕਰਕੇ। ਕੁਲਦੀਪ, ਕੋਈ ਪੱਤਰਕਾਰ ਹੈਗਾ ਤਾਂ ਉਰੇ ਆਓ। ਆ ਕੱਟੀ, ਆਪਣਾ ਫੋਨ ਕੱਟ ਦੇਵਾ ਵੀ ਯਾਰ, ਮੈਂ ਚੁੱਕ ਨੰਬਰ ਕੱਢ ਕੇ ਲਾਉਣਾ।
ਬੰਦ ਹੋ ਗਿਆ।
ਮੈਂ ਬੁਲਾਉਣਾ ਭਾਈ ਉਹਨਾਂ ਨੂੰ, ਆਪ ਹੀ ਉਹ ਕਰਨਗੇ। ਇੱਕ ਵਾਰ ਫੇਰ ਦੱਸ ਦੋ ਭਾਈ, ਕਿੱਥੋਂ ਲੈਤਾ ਹੈਗਾ ਕੁੜੀਏ? ਆ ਚਿੱਟਾ ਭਾਈ, ਕੁੜੀ ਆ ਫੜ ਤੇਰਾ ਚਿੱਟਾ ਭੱਠਾ ਬਸਤੀ ਚੋਂ। ਮੈਨੂੰ ਮੈਂ ਤਾਂ ਮੈਨੂੰ ਤਾਂ ਤੁਸੀਂ ਫੋਨ ਕਰਾਇਆ ਮਹੱਲੇ ਵਾਲਿਓ, ਬੋਲੋ।
ਹਾਂਜੀ ਹਾਂਜੀ।
ਤੁਸੀਂ ਬੁਲਾਇਆ ਨਾ ਮੈਨੂੰ?
ਤੇ ਬਾਬਾ ਪਹਿਲਾਂ ਵੀ ਆਉਂਦੇ ਆ ਬਈ।
ਤੁਸੀਂ ਫੜ ਲਿਆ ਅੱਜ ਇਹ? ਜਦੋਂ ਫੜੇ ਤੁਹਾਨੂੰ ਇਹ ਕਹਿ
ਮੈਂ ਦੇਖਿਆ, ਮੈਂ ਕਿਹਾ ਇਹ ਕਿੱਥੇ ਜਾਈ ਜਾਂਦੇ ਆ।
ਆ ਇਹਨਾਂ ਕੋਲ ਚਿੱਟਾ ਵੀ ਆ। ਕੁੜੀ ਕਹਿੰਦੀ ਮੈਂ ਦੋ ਹਜ਼ਾਰ ਦਾ ਲੈ ਕੇ ਆਈ ਆ, ਮੈਂ ਪੀਣੀ ਆ, ਆਪਦੀ ਮਰਜ਼ੀ ਨਾਲ ਆਈ ਆ। ਮੁੰਡੇ ਦਾ ਵੀ ਕਸੂਰ ਨਹੀਂ। ਕੁੜੀ ਕਹਿੰਦੀ ਸ਼ਰੇਆਮ ਵਿਕਦਾ, ਕਿਤੋਂ ਮਰਜ਼ੀ ਲੜੋ। ਇਹ ਕੱਲੀ ਕੁੜੀ ਨਹੀਂ, ਇੱਕ ਹੋਰ ਬਹੁਤ ਤਕੜੇ ਘਰ ਦੀ ਕੁੜੀ ਆੜਤੀਆਂ ਦੀ ਲੱਗੀ ਹੋਈ ਹੈ। ਦਸ ਬਾਰਾਂ ਕੁੜੀਆਂ ਮਾਨਸਾ ਦੀਆਂ ਲੱਗ ਰੱਖੀਆਂ ਨੇ ਜਿਹੜੀਆਂ ਪੀਂਦੀਆਂ ਨੇ। ਇਹਨਾਂ ਜਦੋਂ ਹੁਣ ਭਾਈ ਹੋਈ ਆਮ ਰੱਖਿਆ, ਕੱਲ ਨੂੰ ਮੇਰੇ ਜਵਾਕ ਵੀ ਲੱਗ ਸਕਦੇ ਨੇ। ਇਹ ਚ ਕੀ ਉਹ ਹੈ, ਇਹ ਵੀ ਜਵਾਕ ਹੀ ਨੇ ਕਿਸੇ ਦੇ। ਇਹਨਾਂ ਦਾ ਫਟਾ ਜਦੋਂ ਮਿਲਦਾ ਹੈ ਉੱਥੇ ਸ਼ਰੇਆਮ ਭੱਠਾ ਬਸਤੀ ਚ। ਇੱਥੇ ਭਾਈ ਇਹ ਥਾਂ ਕਿਹੜਾ ਏਰੀਆ ਵੱਜਦਾ? ਇਹ ਤਿੰਨ ਕੋਨੀਆਂ ਦੇ ਨਾਲ ਗੇੜ ਦੇ ਪਿੱਛੇ ਪਾਸੇ ਖੁੱਲੇ ਮਕਾਨ ਨੇ, ਉੱਥੇ ਆ ਜੀ। ਜੇ ਕੋਈ ਆਉਣਾ ਚਾਹੁੰਦਾ ਆ ਜਾਓ ਉਰੇ। ਕੋਈ ਹਜੇ ਤੱਕ ਉਰੇ ਪੁਲਿਸ ਨਹੀਂ ਪਹੁੰਚੀ, ਪੰਦਰਾਂ ਮਿੰਟ ਹੋ ਗਏ ਲਾਈਵ ਚੱਲਦੇ ਨੂੰ। ਮੈਂ ਫੋਨ ਕਰਦਾ। ਸਿੱਧੀ ਟੂ ਚਾਹੁੰਦਾ ਕਿ ਸਿੱਟੀ ਪੰਜ
ਬੰਨ ਚਲਾਓ ਜੀ।
ਪਾਣੀ ਲੈ ਕੇ ਮੈਂ ਜਾਂਦਾ ਸੀ ਤਰੀਕ ਤੇ ਇੱਥੇ ਆ। ਇਹ ਕਹਿੰਦੇ ਨੇ ਵੀ ਬਾਈ ਉਰੇ ਕੀ ਹੁੰਦਾ ਰੋਜ਼?
ਆ ਇੱਥੇ ਰੋਜ਼ ਸਮਾਨ ਵਾਲੇ ਹੀ ਆਉਂਦੇ ਆ। ਇੱਥੇ ਖਾਲੀ ਆ, ਉਹ ਪਰਲੇ ਪਾਸੇ ਲਾ ਲਓ।
ਅੱਛਾ, ਫਿਰ ਇਹ ਤੂੰ ਕੀ ਕਰਦੇ ਫੜੇ?
ਇਹ ਹੁਣ ਅੰਦਰ ਲਾਈ ਜਾਂਦੇ ਸੀਗੇ।
ਚਿੱਟਾ ਲਾਈ ਜਾਂਦੇ। ਚਲੋ ਕੋਈ ਗੱਲ ਨਹੀਂ, ਇਹ ਤਾਂ ਮਰੀਜ਼ ਨੇ। ਆ ਵੀ ਸ਼ੇਰਾ ਇੱਧਰ ਆ। ਤੈਨੂੰ ਕੀ ਕਹਿੰਦੇ ਸੀ? ਝੋਟੇ ਘਰਾਂ ਕੋਲੋਂ ਆ?
ਹਾਂ, ਇਹ ਕੁੜੀ ਗਈ ਮੈਨੂੰ।
ਅੱਛਾ, ਕੁੜੀ ਕਹਿੰਦੀ ਝੋਟੇ ਘਰਾਂ ਕੋਲੋਂ ਆ। ਸ਼ੇਰਾ, ਤੁਹਾਨੂੰ ਕੁਛ ਨਹੀਂ ਕਹਿੰਦੇ। ਕਿੱਥੋਂ ਲਏ ਸੀ ਦੱਸ ਦਿਓ, ਕਿਹ ਤੋਂ ਲੈਤਾ ਸੀ?
ਤੂੰ ਲੈ ਕੇ ਆਈ ਸੀ ਕਿ ਗੁੱਡੀ ਲੈ ਕੇ ਆਈ ਸੀ? ਕੁੜੀ ਤੂੰ ਲੈ ਕੇ ਆਈ ਸੀ? ਕਿੰਨੇ ਦਾ ਲੈ ਕੇ ਆਈ ਸੀ?
ਦੋ ਹਜ਼ਾਰ।
ਦੋ ਹਜ਼ਾਰ ਦਾ? ਇੰਨੇ ਦਾ? ਤੇ ਤੂੰ ਦੋ ਹਜ਼ਾਰ ਰੁਪਿਆ ਲੈ ਕੇ ਕਿੱਥੋਂ ਆਈ? ਸਹੀ ਸੀ ਅਸੀਂ ਪੁੱਤ ਮੇਰੀ ਧੀ ਐ ਤੂੰ, ਕੋਈ ਗੱਲ ਨਹੀਂ, ਨਸ਼ਾ ਕਰਦੀ ਐ, ਮੈਂ ਆਪੀ ਚਲਾਉ।
ਜੋਬ ਕਰਦੀ ਹਾਂ ਮੈਂ ਜੌਬ ਕਰਦੀ ਹਾਂ।
ਕਾਹਦੀ ਜੌਬ ਕਰਦੀ ਐ?
ਨਰਸਿੰਗ ਸਟਾਫ।
ਹੈਂ?
Nursing staff.
ਤੇ ਦੋ ਹਜ਼ਾਰ ਰੋਜ਼ ਦਾ ਫਿਰ ਕਿੱਥੋਂ ਲਿਆਉਣੀ ਐ?
ਡੇਲੀ ਦਾ ਨਹੀਂ ਵੀਰੇ, ਮੇਰੀ ਦਵਾਈ ਚੱਲਦੀ ਮੈਂ ਦਸ ਦਿਨਾਂ ਕੈਮਰੇ ਚੈੱਕ ਕਰਾ ਲਓ ਤੁਸੀਂ ਵੀਰੇ, ਤੁਸੀਂ ਕੈਮਰੇ ਚੈੱਕ।
ਇਹ ਤਾਂ ਕਹਿੰਦਾ ਰੋਜ਼ ਆਉਣੇ ਹੋ। ਚੱਲ ਦੋ ਹਜ਼ਾਰ ਦਵਾਈ ਚੱਲਦੀ ਆ, ਕੋਈ ਗੱਲ ਨਹੀਂ ਗੁੱਡੀਆ, ਕੁਛ ਚੁੱਪ ਕਰ ਜਾ। ਦੋ ਹਜ਼ਾਰ ਕਿਹੜੇ ਬੰਦੇ ਤੋਂ ਲੈ ਕੇ, ਬੰਦੇ ਦਾ ਨਾਂ ਦੱਸ ਦੇ।
ਕਿਉਂ ਆਪਦੀ ਜ਼ਿੰਦਗੀ ਬਰਬਾਦ ਕਰ?
ਦੋ ਹਜ਼ਾਰ ਰੁਪਏ ਮੇਰੀ ਪਾਕਟ ਮਨੀ ਹੈ, ਮੈਂ ਆਪਦੀ
ਹਾਂ ਹਾਂ, ਕੀ ਤੋਂ ਲੈ ਕੇ ਆਈ ਸੀ? ਬੰਦੇ ਦਾ ਨਾਂ ਦੱਸ ਦੇ। ਤੂੰ ਨਸ਼ਾ ਲੈ ਕੇ ਆਈ ਸੀ, ਐ ਕਹਿੰਦਾ ਤੇਰੀ ਪਾਕਟ ਮਨੀ ਆ, ਮੈਂ ਨਹੀਂ ਕਹਿੰਦਾ ਮੇਰੀ ਪਾਕਟ ਮਨੀ। ਤੂੰ ਨਸ਼ਾ ਤਾਂ ਲੈ ਹੈਂ?
ਬੰਦੇ ਤੋਂ ਨਹੀਂ ਲੈ ਕੇ ਆਈ। ਬੰਦੇ ਤੋਂ ਨਹੀਂ ਲੈਤਾ ਜੀ।
ਬੁੜੀ ਤੋਂ ਲੈ ਕੇ ਆਈ ਸੀ? ਕਿੱਥੇ ਆ ਬੁੜੀ, ਕਿੱਥੇ ਵੇਚਦੀ ਐ?
ਪੱਠਾ ਬਸਤੀ ਹੈ।
ਕੀ ਨਾਂ ਹੈ, ਕੀ ਨੰਬਰ ਹੈ, ਮੋਬਾਈਲ ਨੰਬਰ ਦੱਸ ਦੇ ਤੇਰੇ।
ਮੋਬਾਈਲ ਨੰਬਰ ਨਹੀਂ ਹੈਗਾ ਗਾ, ਉਹਨਾਂ ਦਾ ਗੇਟ ਨਹੀਂ ਹੈਗਾ ਗਾ।
ਹੁਣ ਉਹ ਤਾਂ ਪੰਜਾਹ ਦੇ ਗੇਟ ਨਹੀਂ, ਜੇ ਤੂੰ ਚੱਲੇਗੀ ਦਿਖਾ ਦੇਂਗੀ ਵੀ ਆਹ ਘਰੋਂ ਲੈ ਕੇ ਆਈ, ਹੁਣ ਨੂੰ ਲੈ ਕੇ ਜਾਵਾਂ। ਓਏ ਤੂੰ ਕਿਹਦਾ ਮੁੰਡਾ ਓਏ?
ਇਹਨੂੰ ਪਤਾ।
ਹੈਂ, ਇਹਨੂੰ ਪਤਾ ਨਾ ਸਾਰਾ ਕੁਛ, ਇਹ ਪੁੱਛਦਾ ਇਹਨਾਂ ਤੋਂ ਆਪੇ ਦੱਸਾਂਗੇ।
ਇਹ ਜ਼ਿਆਦਾ
ਹੈਂ, ਡੋਪ ਟੈਸਟ ਕਰਵਾ ਲਾਂਗੇ।
ਡ੍ਰੌਪ।
ਚਿੱਟਾ ਹੁਣ ਕੌਣ ਪੀਂਦਾ ਸੀ ਜਾਣਾ ਦੋਨਾਂ ਚੋਂ? ਇਹ ਦੋਨੇ। ਤੂੰ ਨਹੀਂ ਪੀਂਦਾ ਸੀ? ਤੂੰ ਫਿਰ ਨਾਲ ਕੀ ਧੱਕੇ ਖਾਂਦਾ ਸੀ ਇਹਨਾਂ ਦੇ?
ਬਾਹਰ ਖੜਾ ਸੀ, ਵੀਰਾ ਆਇਆ ਹੀ ਸੀ ਬਾਹਰ ਹੀ।
ਅੱਛਾ, ਇਹ ਪੀਂਦਾ ਨਹੀਂ ਓਏ? ਸਹੀ ਸੀ ਦੱਸ ਦਿਓ, ਝੂਠ ਨਾ ਮਾਰਿਓ।
ਵੀਰੇ, ਇਹਦੇ ਪਿੱਛੇ ਤਾਂ ਇੱਧਰ ਆਏ ਆਂਗੇ, ਹੁਣ ਤੂੰ ਸਾਡੇ ਤੇ ਸਿੱਟੀ ਜਾਂਦਾ ਸਾਰੀ ਗੱਲ।
ਫਿਰ ਤੂੰ ਝੂਠ, ਤੁਸੀਂ ਆਪਸ ਚ ਨਾ ਲੜੋ। ਤੁਸੀਂ ਤਾਂ ਨਸ਼- ਨਸ਼ਾ ਕਰਦੇ ਹੋ, ਨਾਲ ਤੁਹਾਡੇ ਕੁੜੀ ਹੈ। ਕੱਲ ਨੂੰ ਤੁਹਾਡੇ ਤੇ ਨੇ ਪਰਚਾ ਪਵਾਤਾ ਵੀ ਮੇਰੇ ਨਾਲ ਗਲਤ ਕੰਮ ਕਰਤਾ, ਫਿਰ ਤੁਸੀਂ ਕਰੋਗੇ? ਇੱਥੇ ਘਰ ਨੇ ਆ, ਬੱਸੋਂ ਆ ਬਾਈ, ਆ ਭੈਣਾਂ ਇੱਥੇ, ਇਹਨਾਂ ਦੇ ਨਿੱਕੇ ਨਿੱਕੇ ਜਵਾਕ ਨੇ ਬਾਈ। ਆ ਤੁਸੀਂ ਡੰਡਾ ਉੱਗਰ ਲਿਆ ਕਰੋਗਾ ਇਹਦਾ। ਇਹ ਬੰਦੇ ਨੇ ਤੁਹਾਡੇ ਮਹੱਲੇ 'ਚੋਂ ਫੋਨ ਕਰਤਾ।
ਅੱਜ ਤਾਂ ਬਥੇਰੇ ਵਾਰੀ ਰੋਕਦੇ, ਹੁਣ ਤਾਂ ਬਹੁਤ ਘੱਟ ਗਏ।
ਆ ਕੁੜੀ ਖੜ ਕੇ ਦੇਖ ਲੈ, ਜਵਾਕ ਨਿੱਕੀ ਜੀ, ਫੇਰ ਇਹ ਫੇਰ ਕਹਿੰਦੇ ਨੇ ਮੇਰੇ ਨਾਲ ਆਹ ਹੋ ਗਿਆ, ਮੇਰੇ ਨਾਲ ਆਹ ਹੋ ਗਿਆ। ਹੁਣ ਕੁੜੀ ਤੂੰ ਤੇਰੀ।